ਕਹਿੰਦੇ ਕੀ ਨਾ ਮਾ ਤੁਹਾਡਾ ਤੇ ਤੁਸੀਂ ਕੀ ਕੰਮ ਕਰਦੇ ਹੋ ਤੇ ਉਸ ਦਿਨ ਕੀ ਗੱਲਬਾਤ ਹੋਈ ਜੀ ਪੂਰੀ ਗੱਲ ਸੋ ਮੇਰਾ ਨਾਮ ਵਿੰਦਰਾ ਵੀਰ ਜੀ ਤੇ ਮੈਂ ਲੇਬਰ ਦਾ ਕੰਮ ਕਰਦਾ ਤੇ 1 ਵਜੇ ਸੀਗਾ ਜਿਸ ਦਿਨ ਮੈਂ 1 ਵਜੇ ਮੈਨੂੰ ਛੁੱਟੀ ਹੁੰਦੀ 1 ਵਜੇ ਇਹ ਕਿਦਾਂ ਦੀ ਗੱਲ ਕੀ ਇਹ ਤਕਰੀਬਨ 16 ਤਰੀਕ ਦੀ ਗੱਲ ਹੈ ਜੀ ਤੇ ਉਹ ਮੈਂ ਗਿਆ ਤੇ ਉੱਥੇ ਘੂਟੂਰਾਂ ਦੀ ਪ੍ਰੇਡ 20 ਰੁਪਏ ਦੀ ਹੁੰਦੀ ਆ ਆਮ ਸਖਾਨੇ ਆ ਤੇ ਉਸ ਦਿਨ ਮੈਂ ਤੋਂ ਨੇ 40 ਰੁਪਏ ਲੈ ਲਏ ਜੀ ਮੇਰੀ ਜੇਬ 'ਚ ਸਿਰਫ 50 ਰੁਪਏ ਸੀਗੇ ਤੇ 50 ਰੁਪਏ ਲੈ ਲਈ ਮੈਨੂੰ ਬਹੁਤ ਔਖਾ ਲੱਗਿਆ ਵੀ ਇਹਨੇ ਮੈਨੂੰ ਇੰਨੇ ਪੈਸੇ ਲੈ ਲੇ ਤੇ ਮੈਂ ਉਹਦੀ ਕੰਪਲੀਟ ਕਰਨੀ ਕਰੀ ਜੀ ਡੀਸੀ ਸਾਹਿਬ ਦੇ ਪਹਿਲਾਂ ਤੁਸੀਂ ਖਾਂਦੇ ਸੀ ਉਹ ਤਾਂ 20 ਰੁਪਏ ਹਾਂ ਬਿਲਕੁਲ ਖਾਂਦਾ ਠੀਕਾ ਜੀ ਤੇ ਉਹਨੇ ਉਸ ਦਿਨ ਮੈਨੂੰ ਤਾਂ 40 ਰੁਪਏ ਲੈ ਲਏ ਜੀ ਤੁਸੀਂ ਤੁਸੀਂ ਕੀ ਗੱਲ ਬਦ ਮੈਂ ਉਹਨੂੰ ਕਿਹਾ ਮਾ ਤੂੰ ਧੱਕਾ ਕਰ ਰਿਹਾ ਤੂੰ ਜਿਆਦਾ ਪੈਸੇ ਲੈ ਰਿਹਾ ਕਹਿੰਦਾ ਜੀ ਇਹ ਤਾਂ ਰੇਟ ਵੱਧ ਗਿਆ ਹੀ ਐ ਵੱਧ ਗਿਆ ਮੈਂ ਸਾਰੀ ਚੀਜ਼ ਦਾ ਰੇਟ ਫਿਕਸ ਨੇ ਤੂੰ ਇੰਨਾ ਥੋੜੇ ਦਿਨਾਂ ਬਾਅਦ ਰੇਟ ਵਧਾ ਦੇਣਾ ਤੂੰ ਗਲਤ ਕਰ ਰਿਹਾ ਕੰਮ ਇਹ ਤੁਹਾਨੂੰ ਲੱਗਿਆ ਕਿ ਤੁਸੀਂ ਮਜ਼ਦੂਰੀ ਕਰਕੇ ਥੋੜੇ ਪ ਥੋੜੇ ਪੈਸੇ ਜੇ ਮੇਰਾ ਗੁਜ਼ਾਰਾ ਹੁੰਦਾ ਦੀਆ ਉਹ ਮੈਂ ਉਹਦੇ ਕਰਕੇ ਉਹਨੂੰ 40 ਰੁਪਏ ਦੇਣੇ ਪਏਗੇ ਜੀ ਮੈਨੂੰ ਮਜਬੂਰੀ ਚ ਐਸੇ ਜਿਹੇ ਛੋਟੇ ਕੰਮ ਦੇ ਲਈ ਜਦੋਂ ਕੰਪਲੇਨਟ ਕੀਤੀ ਤਾਂ ਤੁਹਾਨੂੰ ਕੀ ਲੱਗਿਆ ਵੀ ਹਾਂ ਆਪ ਸਤਿਕਾਰ ਨਾਲ ਮਦਦ ਕਰਨਗੇ ਜੀ ਮੈਨੂੰ ਤਾਂ ਐਸੀ ਆਸ ਕਰਕੇ ਮੈਂ ਕੰਪਲੀਟ ਕਰੀ ਜੀ ਮੇਰੀ ਮਦਦ ਹੋ ਕਰਨਗੇ ਪਰ ਮੈਨੂੰ ਕੁਝ ਬੰਦੇ ਮਜ਼ਾਕ ਕਰਦੇ ਦੀ ਵੀ ਤੂੰ ਇਹ ਕੀ ਕਰ ਰਿਹਾ ਬਹੁਤ ਮਜ਼ਾਕ ਕਰਦੇ ਵੀ ਤੂੰ ਕੰਪਲੀਟ ਕਰ ਰਿਹਾ ਇਹ ਕੋਈ ਗੱਲਾਂ ਕਰਨ ਵਾਲੀ ਪਰ ਅੱਜ ਤੁਸੀਂ ਮੇਰੇ ਕੋਲੇ ਪਹੁੰਚੋ ਮੇਰੀ ਗੱਲ ਸੁਣੀਆ ਅੱਛਾ ਮੈਂ ਤੁਹਾਨੂੰ ਇਹ ਬੱਚਾ ਜਾਣਾ ਕਿ ਤੁਸੀਂ ਜਦੋਂ ਗਏ ਫਿਰ ਤੁਸੀਂ ਕਿਸੇ ਨਾਲ ਲੈ ਕੇ ਗਏ ਨਹੀਂ ਮੈਂ ਕਿਸੇ ਨੂੰ ਨਾਲ ਨਹੀਂ ਲੈ ਗਿਆ ਮੈਂ ਤਾਂ ਖੁਦ ਹੀ ਗਿਆ ਤੀ ਤਾਂ ਅਰਜੀ ਨੇ ਵੀ ਇਸ ਤੋਂ ਅਰਜੀ ਲਿਖਾਈ ਤੇ ਮੈਂ ਡੀਸੀ ਸਾਹਿਬ ਦੇ ਜਿੱਥੇ ਕਮਰਾ ਨੰਬਰ 106 ਆ ਉੱਥੇ ਕੰਪਲੇਟ ਦੇ ਕੇ ਆਈ ਜੀ ਪ੍ਰਸ਼ਾਸਨ ਨੇ ਬੋਲੋ ਤੁਹਾਡੇ ਕੰਪਲੇਨ ਦੇ ਉੱਪਰ ਕੀ ਅਸਰ ਹੋਇਆ ਤੁਹਾਨੂੰ ਕੀ ਕਿਹਾ ਪ੍ਰਸ਼ਾਸਨ ਨੇ ਕਾਗਜ਼ ਪੱਤਰ ਫੜੇ ਤੁਹਾਡੇ ਹਾਂ ਜੀ ਮੇਰਾ ਪ੍ਰਸ਼ਾਸਨ ਨੇ ਕਾਗਜ਼ ਪੱਤਰ ਫੜਿਆ ਤੇ ਉਹ ਤੇ ਤਾਂ ਕਰਕੇ ਤੁਸੀਂ ਮੇਰੇ ਕੋਲੇ ਆਏ ਹੋ ਜੀ ਉਹਨਾਂ ਨੇ ਕਿਹਾ ਵੀ ਅਸੀਂ ਕਾਰਵਾਈ ਕਰਾਂਗੇ ਤੁਹਾਨੂੰ ਲੱਗਦਾ ਕਿ ਆਮ ਬੰਦੇ ਦੀ ਸੁਣੀ ਜਾਂਦੀ ਆ ਬਿਲਕੁਲ ਸੁਣੀ ਜਾਂਦੀ ਆ ਆਮ ਬੰਦੇ ਦੀ ਤੁਸੀਂ ਆਏ ਹੋ ਤਾਂ ਸੁਣਨਗੇ ਮੇਰੀ ਹਾਂ ਠੀਕ ਆਸ ਲੱਗਦੀ ਆ ਵੀ ਹਾਂ ਜਿਹੜਾ ਪ੍ਰਸ਼ਾਸਨ ਆ ਉਹ ਕਿਸੇ ਬੰਦੇ ਦੇ ਛੋਟੇ ਮੋਟੇ ਹਰ ਕੰਮ ਦੇ ਉੱਪਰ ਉਹਨੂੰ ਇਨਸਾਫ ਦੇ ਸਕਦਾ ਬਿਲਕੁਲ ਮਿਲੂਗਾ ਜੀ ਮੈਨੂੰ ਵੀ ਇਨਸਾਫ ਮਿਲੂਗਾ ਤੇ ਬਾਕੀ ਆਉਣ ਵਾਲੇ ਹੋਰ ਬੰਦਿਆਂ ਨੂੰ ਜਿਹਨੂੰ ਲੋੜ ਆ ਇਨਸਾਫ ਦੀ ਉਹਨੂੰ ਮਿਲਣਾ ਚਾਹੀਦਾ ਪਰ ਗੱਲਾਂ ਪਹਿਲ ਕਰਨੀ ਚਾਹੀਦੀ ਆ ਜੀ ਬੰਦੇ ਨੂੰ ਅਜੇ ਤੁਹਾਨੂੰ ਲੱਗਿਆ ਨਹੀਂ ਵੀ ਮੈਂ ਨਾ ਜਾਵਾਂ ਕੱਲ੍ਹ ਤਾਂ ਛੁੱਟੀ ਜੀ ਆ ਕੋਈ ਨਾ ਅੱਜ ਖਾ ਲਿਆ ਦੁਬਾਰੇ ਫਿਰ ਨਹੀਂ ਗੱਲ ਛੋਟੀ ਨਹੀਂ ਹੈਗੀ ਜੀ ਕੱਲ੍ਹ ਰੋਜ਼ ਰੁਟੀਨ ਦੀ ਹੈ ਜੀ ਇਹ ਗੱਲ ਹੈ ਕਈ ਵਾਰ ਹੋਰ ਮੇਰੇ ਵੀਰ ਭਾਈ ਰੋ ਉਹਨਾਂ ਦੀ ਵੀ ਸਬਜ਼ੀ ਖਰਾਬ ਹੋ ਜਾਂਦੀ ਹੈ ਜੇ ਉਹ ਵੀ ਮਜਬੂਰੀ ਚ ਖਾਣਾ ਪਾਜੇ ਫਿਰ ਇਹਨਾਂ ਦਾ ੱਤਕਾ ਇਹਨਾਂ ਪੈਸੇ ਲੈ ਜਾਣੇ ਲੱਗਦੀ ਨਹੀਂ ਇਹ ਦਿਹਾੜੀਆਂ ਵੀ ਲੱਗਦੀ ਨਹੀਂ ਇਹ ਦਿਹਾੜੀਆਂ ਮਹੀਨੇ ਚ ਤਾਂ 20 ਦਿਹਾੜੀਆਂ ਨਹੀਂ ਲੱਗਦੀਆਂ ਸਾਡੀਆਂ ਤੇ ਸਾਨੂੰ ਓੱਖਾ ਬਹੁਤ ਹੋ ਜਾਂਦਾ ਜੀ ਆਮ ਲੋਕਾਂ ਨੂੰ ਕੀ ਕਹਿਣਾ ਚਾਹੋ ਵੀ ਹਰ ਇੱਕ ਗੱਲ ਨੂੰ ਅਗਰ ਤੁਸੀਂ ਚਾਹੋ ਨਜਾਇਜ਼ ਹੋਰ ਤਾਂ ਪ੍ਰਸ਼ਾਸਨ ਕੋਲੇ ਪਹੁੰਚ ਕਰਨੀ ਚਾਹੀਦੀ ਹੈ। ਬਿਲਕੁਲ ਜੀ ਲੋਕਾਂ ਨੂੰ ਜਾਗਰੂਤ ਹੋਣਾ ਚਾਹੀਦਾ ਹੈ ਜੇ ਕੋਈ ਧੱਕਾ ਕਰ ਰਿਹਾ ਹੈ ਤਾਂ ਦੱਸਣਾ ਚਾਹੀਦਾ ਪ੍ਰਸ਼ਾਸਨ ਨੂੰ। ਤਾਂ ਪ੍ਰਸ਼ਾਸਨ ਤੁਹਾਡੀ ਗੱਲ ਸੁਣੂਗਾ। ਇਸ ਲਈ ਮੈਂ ਹੁਣ ਜਾਂਚ ਦੀ ਗੱਲ ਕਹਿ ਰਹੇ ਨੇ ਕਿ ਵੀ ਉੱਥੇ ਜਾਵਾਂਗੇ ਰੇਡੀਅਲ ਦੇ ਨਾਲ ਗੱਲ ਕਰਾਂਗੇ ਜਾ ਕੇ ਉਸ ਸੋਲਵ ਕਰਾਂਗੇ ਤੁਹਾਡਾ ਮਾਮਲਾ। ਪਤਾ ਕਿ ਪ੍ਰਸ਼ਾਸਨ ਵਧੀਆ ਕੰਮ ਕਰ ਰਿਹਾ ਹੈ। ਬਿਲਕੁਲ ਵਧੀਆ ਕੰਮ ਕਰ ਰਿਹਾ ਜੇ ਕਰ ਰਹੇ ਨੇ ਮੇਰੀ ਤੇ ਮੇਰੀ ਗੱਲ ਤੇ ਸੁਣਵਾਈ ਹੋ ਰਹੀ ਹੈ ਤਾਂ ਚੰਗਾ ਕੰਮ ਕਰ ਰਹੇ ਨੇ। ਅਕਸਰ ਤੋਂ ਅਡੇ ਕੋਲ ਅਕਸਰ ਨੇ ਕੰਪਲੀਟ ਤਰ੍ਹਾਂ ਦੇ ਕੰਪਲੀਟਾ ਲੋਕ ਲੈ ਕੇ ਆਉਂਦੇ ਪਰ ਅੱਜ ਕਿਤਨੀ ਕਿਸੀ 1 ਲੱਖ ਤੋਂ ਇੱਕ ਸਕਾਈ ਤੋਂ ਮਿਲ ਗਿਆ ਕੀ ਹੈ ਸਰ ਪੂਰਾ ਮਾਹੌਲ ਹੈ ਐਦਾਂ ਸਾਡੇ ਕੋਲ ਕੱਲ ਹੀ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਕੰਪਲੇਨ ਸਾਡੇ ਕੋਲ ਪ੍ਰਾਪਤ ਹੋਈ ਸੀ ਵੀ ਕੋਈ ਬੰਦਾ ਕਿਤੇ ਕੋਲਾਪਾਰਕ ਦੇ ਕੋਲ ਕੋਈ ਥੋਲੇਪੁਰੇ ਰੇੜੀ ਲਗਾਉਂਦਾ ਤੇ ਉਹ ਉਹਦੀ ਦਰਖਾਸਤ ਇਸ ਵੀ ਸਾਡੇ ਉਹ ਪਟੂਰੇ ਦੇ ਵਾਲਾ ਪੈਸੇ ਸਾਡੇ ਤੋਂ ਵੱਧ ਲੈਂਦਾ ਤੋ ਬੰਦੇ ਨੇ ਜਿਹੜਾ ਦਰਖਾਸਤ ਕਰਤਾ ਮਾਂ ਜੋ ਡੀਸਾ ਕੋਲ ਅਪਰੋਚ ਕੀਤੀ ਸੀ ਸ਼ਿਕਾਇਤ ਲਗਾ ਕੇ ਤੋ ਡੀਸਾ ਵੱਲੋਂ ਮਾਰਕੋ ਕੇ ਸਾਡੇ ਕੋਲ ਆ ਗਈ ਹੈ ਤੇ ਅਸੀਂ ਕੱਲ ਸ਼ਾਮ ਹੀ ਆਈ ਸੀ ਤੇ ਪੜਤਾਲ ਕਰਵਾ ਰਹੇ ਹਾਂ ਤੋ ਇਹ ਅਸੀਂ ਇਹਨੂੰ ਛੋਟੀ ਹੋਵੇ ਚਾਹੇ ਵੱਡੀ ਹੋਵੇ ਚਾਹੇ ਗੰਭੀਰ ਹੋਵੇ ਨਾ ਹੋਵੇ ਅਸੀਂ ਹਰੇਕ ਸ਼ਿਕਾਇਤ ਦੀ ਉਹ ਵੀ ਦਰਖਾਸਤ ਕਰਤਾ ਕਿਸੇ ਉਮੀਦ ਨਾਲ ਸਰਕਾਰ ਕੋਲ ਪ੍ਰਸ਼ਾਸਨ ਕੋਲ ਆਂਦਾ ਹੈ ਤੋ ਵਾਕਈ ਯੂਨੀਕ ਕੰਪਲੇਟ ਤਾਂ ਤੁਹਾਡੇ ਸਹੀ ਆਖੇ ਵੀ ਤੁਸੀਂ ਯੂਨੀਕ ਹੈ ਲੇਕਿਨ ਜਿਹੜਾ ਦਰਖਾਸਤ ਕਰਤਾ ਆਉਂਦਾ ਕੋਈ ਉਮੀਦ ਕੋਈ ਆਪਣੀ ਕੋਈ ਮਜਬੂਰੀ ਲੈ ਕੇ ਸਾਡੇ ਕੋਲ ਆਉਂਦਾ ਤਾਂ ਅਸੀਂ ਦੀ ਵਾਕਈ ਪੜਤਾਲ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਜੇ ਉਹਦਾ ਕੋਈ ਜੋ ਵੀ ਉਹਦਾ ਉਜਰ ਜੋ ਵੀ ਆਬਜੈਕਸ਼ਨ ਹੈ ਉਹਦਾ ਪਿਆਰ ਨਾਲ ਕੋਈ ਇਹਦਾ ਕੋਈ ਹੱਲ ਨਿਕਲ ਸਕੇ ਤਾਂ ਇਹ ਸੀ ਪਤਾ ਕਰਾ ਰਹੇ ਜੀ ਕਿਉਂਕਿ ਉਹਦੇ ਦਾ ਮੋਬਾਈਲ ਨੰਬਰ ਕੋਈ ਅਜੇ ਨਾਮ ਲਿਖਿਆ ਤੇ ਇਹ ਮਹੱਲਾ ਲਿਖਿਆ ਕਰਤਾਰਪੁਰ ਆਬਸਤੀ ਤਾਂ ਮਜਬੂਰੀ ਕਰਦਾ ਹਾਂ ਮਜਬੂਰੀ ਕਰਦਾ ਨਹੀਂ ਲਿਖਿਆ ਤਾਂ ਇਹ ਮਿਲ ਗਿਆ ਐਡਰੈਸ ਤਾਂ ਵੀ ਠੀਕ ਹੈ ਨਹੀਂ ਤਾਂ ਅਸੀਂ ਵਾਕਈ ਦੀ ਜੋ ਵੀ ਹੈਗੀ ਸ਼ਿਕਾਇਤ ਹੈ ਉੱਤੇ ਗੰਭੀਰਤਾ ਨਾਲ ਪੜਤਾਲ ਕਰਾਂਗੇ ਤੋ ਇਹ ਇਹ ਚੰਗੀ ਗੱਲ ਹੈ ਵੀ ਲੋਕਾਂ ਦਾ ਇੱਕ ਰੁਝਾਨ ਬਣਦਾ ਹੈ ਪ੍ਰਸ਼ਾਸਨ ਪ੍ਰਤੀ ਸਰਕਾਰ ਪੱਖੀ ਸਰਕਾਰ ਪਤੀ ਉਹਨੂੰ ਉਮੀਦ ਹੈ ਵੀ ਹਾਂ ਸਾਡੇ ਕੋਲ ਇਨਸਾਫ ਮਿਲੇਗਾ ਜੇ ਤੁਸੀਂ ਸਰਕਾਰ ਕੋਲ ਜਾਵਾਂਗੇ ਜਾਂ ਪ੍ਰਸ਼ਾਸਨ ਕੋਲ ਜਾਵਾਂਗੇ ਤਾਂ ਚੰਗੀ ਗੱਲ ਹੈ ਜੀ ਮੈਂ ਉਹ ਵੀ ਗੱਲ ਕਰ ਰਿਹਾ ਸੀ ਕਿ ਤੁਹਾਨੂੰ ਮਤਲਬ ਕਿ ਆਊਟ ਆਫ ਦੇ ਅੱਗੇ ਲੋਕ ਸਰਕਾਰੀ ਦਫਤਰਾਂ ਵਿੱਚ ਜਾਂ ਦਰ ਦਰਦੇ ਸੀ ਕਿ ਉਹ ਜਿਆਗ ਲਿਖ ਰਿਹਾ ਇੱਕ ਮਜ਼ਦੂਰ ਆ ਇੱਕ ਮਜ਼ਦੂਰ ਮਤਲਬ ਕਿ ਉਹ ਲੱਗ ਰਿਹਾ ਕਿ ਸੁਣਵਾਈ ਹੋਈ ਬਿਲਕੁਲ ਜੀ ਬਿਲਕੁਲ ਸੁਣਵਾਈ ਹੋਈਗੀ ਹਾਂ ਤੋ ਸਾਨੂੰ ਵੀ ਇਹ ਚੰਗਾ ਲੱਗਿਆ ਜੀ ਸਾਡੀ ਜਿਹੜੀ ਪ੍ਰਸ਼ਾਸਨ ਦੀ ਜਾਂ ਸਰਕਾਰ ਦੀ ਪਕੜ ਹੈ ਇੱਕ ਆਮ ਆਦਮੀ ਤੱਕ ਇੱਕ ਮਜ਼ਦੂਰ ਤੱਕ ਪਹੁੰਚੀ ਹੋਈ ਹੈ ਤਾਂ ਹੀ ਉਹ ਕੁਝ ਨਾ ਕੁਝ ਉਮੀਦ ਲੈ ਕੇ ਪ੍ਰਸ਼ਾਸਨ ਕੋਲ ਸਰਕਾਰ ਕੋਲ ਆਉਂਦਾ ਵੀ ਹਾਂ ਮੇਰੀ ਸੁਣਵਾਈ ਹੋਊਗੀ ਮੇਰੀ ਕਿਸੇ ਸ਼ਿਕਾਇਤ ਤੇ ਜਾਂ ਦਰਖਾਸਤ ਤੇ ਕੋਈ ਕਾਰਵਾਈ ਹੋਊਗੀ ਜਾਂ ਮੇਰਾ ਕੋਈ ਹੱਲ ਨਿਕਲੇਗਾ ਸੋ ਇਸੇ ਦੀ ਪੜਤਾਲ ਕਰਾਂਗੇ